ਵੱਡਿਆਂ ਭਾਗਾਂ ਤੋਂ ਬਿਨਾਂ ਗੁਰੂ ਨਹੀਂ ਜੇ ਮਿਲਦਾ। ਵੱਡੇ ਭਾਗ ਹਰ ਸਿਉ ਬਣ ਆਈ, ਬਾਬਾ ਪੈਧਾ ਸੱਚ ਖੰਡ, ਨੌ ਨਿਧ ਨਾਮ ਗਰੀਬੀ ਪਾਈ। ਗੁਰੂ ਨਾਨਕ ਦੇ ਘਰ 'ਚ ਗਰੀਬੀ ਪ੍ਰਵਾਨ ਹੈ ਭਾਗਾਂ ਵਾਲਿਓ। ਇੱਥੇ ਨਫ਼ਰਤ ਦਾ ਤੇ ਕੰਮ ਹੀ ਕੋਈ ਨਹੀਂ, ਨਾ ਆਖੋ ਸਤਨਾਮ। ਇੱਥੇ ਗੁੱਸੇ ਦਾ ਕੰਮ ਹੀ ਕੋਈ ਨਹੀਂ। ਇਸ ਘਰ ਦੇ ਵਿੱਚ ਗੁੱਸਾ ਆਉਣਾ ਹੀ ਨਹੀਂ ਚਾਹੀਦਾ। ਇੰਨਾ ਪਿਆਰ ਕੀਤਾ ਹੈ। ਤਵੀ ਤੇ ਬੈਠੇ ਗੁਰੂ ਅਰਜਨ ਸਾਹਿਬ ਜਿਨ੍ਹਾਂ ਪਹਿਲਾ ਪ੍ਰਕਾਸ਼ ਕਰਾਇਆ, ਹੱਸੀ ਗਏ, ਆਖੋ ਸਤਨਾਮ। ਚੰਦੂ ਕਹਿੰਦਾ, ਬਾਬਾ ਲੱਕੜਾਂ ਮੁੱਕ ਗਈਆਂ, ਅਜੇ ਵੀ ਹੱਸਦਾ ਏ? ਫੇਰ ਉਹਨਾਂ ਰੇਤਾ ਪਾਈ ਤੱਤੀ ਵੀ ਸੈਂਦ ਬਾਬੇ ਦੇ ਸਿਰ 'ਚ ਸਾੜ ਪਵੇ ਤੇ ਬਾਬਾ ਰੋਵੇ। ਉਹਨਾਂ ਦੀ ਰੇਤਾ ਵੀ ਮੁੱਕ ਗਈ, ਪਰ ਮੇਰੇ ਗੁਰੂ ਦਾ ਸਬਰ ਨਹੀਂ ਮੁੱਕਾ, ਆਖੋ ਸਤਨਾਮ। ਕੁਝ ਮੈਸੇਜ ਦੇ ਰਿਹਾ ਇਤਿਹਾਸ। ਅੱਜ ਸਾਡੇ ਕੋਲ ਕੋਠੀ ਵੀ, ਗੱਡੀ ਵੀ, ਜੌਬ ਵੀ, ਸਾਰਾ ਕੁਝ ਆ, ਅਸੀਂ ਤਾਂ ਵੀ ਰੋਣ ਵਾਲਾ ਮੂੰਹ ਬਣਾਈ ਫਿਰਦੇ ਆਂ, ਆਖੋ ਸਤਨਾਮ। ਤੇ ਮਹਾਰਾਜ ਸਾਹਿਬ ਸਾਨੂੰ ਕਿੰਨਾ ਪਿਆਰ ਦੇ ਕੇ ਗਏ, ਤੇਰਾ ਕੀਆ ਮੀਠਾ ਲਾਗੈ। ਉਹਨਾਂ ਦੇ ਅੰਦਰੋਂ ਗੁਰਬਾਣੀ ਬਾਹਰ ਆਈ ਸੀ। ਗੁਰਬਾਣੀ ਦੇ ਕਰਤਾ ਨੇ, ਉਹਨਾਂ ਦਾ ਅੰਦਰ ਹੀ ਗੁਰਬਾਣੀ ਬਣਿਆ ਪਿਆ ਸੀ। ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ, ਸੇ ਜੰਤ ਭਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ।